ਕੁਝ ਦਿਨ ਪਹਿਲਾਂ ਸਾਡੇ ਮੋਬਾਈਲਾਂ ਤੇ ਸਾਰਿਆਂ ਦੇ ਮੋਬਾਈਲਾਂ ਤੇ ਇੱਕ ਬਾਬਾ 버ગર ਵਾਲੇ ਨੇ ਪੋਸਟ ਪਾਈ ਹੈ ਉਹ ਬਿਲਕੁਲ ਗਲਤ ਹੈ ਗੁਰਦੁਆਰੇ ਨੂੰ ਕੋਈ ਉਹਦੀ ਤਕਲੀਫ ਨਹੀਂ ਕੋਈ ਮਸਲਾ ਸਾਡਾ ਹੈ ਨਹੀਂ ਉਹਦਾ ਆਪਣਾ ਬੀਲੀ ਦਾ ਜ਼ਬੰਦਾ ਸਾਡੇ ਬੀਲੀ ਦੇ ਨਾਲ ਕੋਈ ਸੰਬੰਧ ਨਹੀਂ ਕਿਸੇ ਦਾ ਕੋਈ ਸੰਬੰਧ ਨਹੀਂ ਸਾਡੀ ਉਹਦੇ ਨਾਲ ਕੋਈ ਕੰਟਰੋਵਰਸੀ ਨਹੀਂ ਹੈਗੀ ਉਹ ਸਾਡੀ ਪੋਸਟ ਪਾ ਰਿਹਾ ਅਸੀਂ ਮਿਹਰਬਾਨੀ ਕਰਕੇ ਕਹਿੰਦੇ ਆ ਵੀ ਆਪਣਾ ਪੂ ਠੀਕ ਰੱਖ ਸਾਡੀ ਪੋਸਟਨਾਮਾ ਸੀਐਸ ਕੰਮ ਦੇ ਵਿੱਚ ਨਹੀਂ ਹੈਗੇ ਨਾ ਸਾਡੇ ਗੁਰਦੁਆਰੇ ਦੀ ਹੱਦ ਵਿੱਚ ਹੈ ਹੱਦ ਤੋਂ ਵੀ ਬਾਹਰ ਹੈ ਸਾਨੂੰ ਉਹਦਾ ਕੋਈ ਤਰਾਜ ਨਹੀਂ ਵਾਈਕੂ ਜੀ ਕਾ ਖਾਲਸਾ ਵਾਈਕੂ ਜੀ ਫਤਿਹ ਅਸੀਂ ਸਾਰੀ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਬੈਠੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਬਾਬੇ ਵਰਗਾ ਆਲੇ ਨੇ ਦੋ ਤਿੰਨ ਰੀਲਾਂ ਪਾਈਆਂ ਤੇ ਇੱਕ ਕਮੈਂਟ ਵੀ ਵਿੱਚ ਲਿਖੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਹਦੇ ਤੇ ਬਿਜਲੀ ਵਾਲਾ ਪਰਚਾ ਹੋਇਆ ਉਹਦੇ ਕਹਿਣ ਦਾ ਮਤਲਬ ਹੈ ਵੀ ਇਹ ਪਰਚਾ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਾਇਆ ਹੈ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਨਾ ਤਾਂ ਉਹ ਗੁਰਦੁਆਰਾ ਪ੍ਰਬੰਧਕ ਗੁਰਦੁਆਰੇ ਦੀ ਜਿਹੜੀ ਕਮੇਟੀ ਲਈ ਜਗ੍ਹਾ ਵੈ ਉਹਦੀ ਹੱਦ ਵਿੱਚ ਹੈ ਤੇ ਉਹਨੂੰ ਖੜਿਆ 25 ਸਾਲ ਹੋ ਗਏ ਨੇ ਨਾ ਸਾਨੂੰ ਕਦੇ ਅੱਜ ਤੱਕ ਦਿੱਕਤ ਆਈ ਹੈ ਨਾ ਸਾਨੂੰ ਹੁਣ ਦਿੱਕਤ ਹੈ ਉਹ ਜਿਹੜੀ ਹੱਦ ਵਿੱਚ ਖੜਾ ਉਹ ਸਟੱਡੀ ਸਰਕਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ ਉਹਨਾਂ ਦੀ ਹੱਦ ਵਿੱਚ ਖੜਾ ਹੈ ਉਹਨਾਂ ਨੇ ਆਪਣਾ ਫਰਸ਼ੂਲ ਚ ਪਾ ਕੇ ਲਾਤਾ ਜਿਵੇਂ ਪ੍ਰਸ਼ਾਸਨ ਨੇ ਸੱਤੀ ਕੀਤੀ ਹੋਈ ਹੈ ਪ੍ਰਸ਼ਾਸਨ ਨੇ ਜਦੋਂ ਸੱਤੀ ਕੀਤੀ ਹੈ ਉਹਨਾਂ ਨੇ ਦੇਖ ਰਿਆ ਵੀ ਇੰਨੇ ਗੱਡੀਆਂ ਲੱਗੀਆਂ ਉਹਦੇ ਵਿੱਚ ਗੀਜ਼ਰ ਲੱਗੇ ਹੋਏ ਆ ਦੂਜੀਆਂ ਲੱਗੀਆਂ ਵੀ ਉਹਨੂੰ ਬਿਜਲੀ ਕਿੱਥੋਂ ਆਂਦੀ ਹੈ ਉਹ ਚੈੱਕ ਕਰ ਰਹੇ ਸੀ ਉਹਨਾਂ ਨੇ ਆਪ ਨਾਲੇ ਹੁਣ ਪਤਸੋਂ ਵਾਲੀ ਇੰਟਰਵਿਊ 'ਚ ਉਹ ਆਪ ਮੰਨਿਆ ਵੀ ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੈਸੇ ਵੀ ਦਿੰਦਾ ਸੀਗਾ ਪਰ ਉਹਨਾਂ ਨੇ ਤਾਂ ਵੀ ਮੇਰੇ ਤੇ ਰੇਡ ਮਾਰੀ ਬਿਜਲੀ ਬੋਰਡ ਇੱਕ ਐਨਾ ਵੱਡਾ ਬੋਰਡ ਆ ਕੋਈ ਪ੍ਰਬੰਧਕ ਕਮੇਟੀ ਦੇ ਹੇਠਾਂ ਚੱਲਦਾ ਨਹੀਂਗਾ ਇਸ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਉਹਦੇ 'ਚ ਹੈ ਨਹੀਂ ਤੇ ਉਹ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦੋਸ਼ ਲਾ ਰਿਹਾ ਅਸੀਂ ਉਹਨੂੰ ਅੱਜ ਅੱਜ ਕਹਿ ਰਹੇ ਆਂ ਵੀ ਇਹ ਦੋਸ਼ ਲਾਣੇ ਨਾ ਕਰ ਜੇ ਦੋਸ਼ ਲਾਏਗਾ ਤੇ ਅਸੀਂ ਤੇਰੇ ਤੇ ਕਾਨੂੰਨੀ ਕਾਰਵਾਈ ਤੇ ਆਵਾਂਗੇ ਜੇ ਕਿਸੇ ਹੋਰ ਵੀ ਦਾ ਕੋਈ ਸਵਾਲ ਹੈ ਤੇ ਦੱਸੋ ਇਸ਼ੂ ਕਿਉਂ ਕਿਉਂ ਵਾਰ-ਵਾਰ ਉਹ ਹਟਾ ਕੇ ਕਰ ਰਿਹਾ ਗੁਰਦੁਆਰਾ ਸਭ ਦੀ ਕਮੇਟੀ ਇਹ ਤਾਂ ਜਦੋਂ ਹੁਣ ਤੁਸੀਂ ਉਹਦੇ ਤੋਂ ਜਵਾਬ ਮੰਗੋਗੇ ਉਹ ਦੱਸੇਗਾ ਸਾਡੇ ਨਾਲ ਕਿਸੇ ਵੀ ਪ੍ਰਬੰਧਕ ਨਾਲ ਜਾ ਕਿਸੇ ਨਾਲ ਉਹਦਾ ਕੋਈ ਵੀ ਨਿੱਜੀ ਤਾਲੁਕ ਨਹੀਂ ਹੈ ਨਾ ਸਾਨੂੰ ਕਦੇ ਉਹਦੀ ਲੋੜ ਪਈ ਹੈ ਨਾ ਸਾਡੇ ਉਹਨੇ ਕਦੇ ਇਸ ਵਿੱਚ ਆ ਕੇ ਸਾਡੇ ਨਾਲ ਹਿੱਸਾ ਲਿਆ ਹੈ ਪ੍ਰੋਗਰਾਮ ਤੇ ਉਹ ਆਪਣਾ ਵਪਾਰ ਕਰਨ ਆਂਦਾ ਫੇ ਅਸੀਂ ਆਪਣੀ ਸੇਵਾ ਕਰਨ ਆਨੇ ਆ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਰਹਿੰਦਾ ਮਾਜਰ ਹਾਂ ਮੈਂ ਬਿਜਲੀ ਵਿਭਾਗ ਦੇ ਨਾਲ ਤੁਹਾਡਾ ਨਾਮ ਵੀ ਉਸਰਦੇ ਹਾਂ ਵੀਰਾ ਜੀ ਜਦੋਂ ਬਿਜਲੀ ਮਹਿਕਮਾ ਇੱਕ ਕਿਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇ ਤੇ ਕਿਸੇ ਦਾ ਚਲਾਨ ਕੱਟੇਗਾ ਜਦੋਂ ਉਹਦੀ ਰੇਟ ਪਈ ਸੀ ਉਹ ਕਹਿੰਦਾ ਸਾਰੇ ਪ੍ਰਵਾਸੀਆਂ ਨੇ ਬੈਠੇ ਆ ਉੱਥੇ ਬਹੁਤ ਪੰਜਾਬੀ ਜਣੇ ਵੀ ਲਾ ਰਿਹਾ ਹੈ ਪ੍ਰਵਾਸੀ ਵੀ ਲਾ ਰਿਹਾ ਹੈ ਜੇਕਰ ਉਹਦੇ ਬਿਜਲੀ ਪਈ ਚੋਰੀ ਲਈ ਫੜਿਆ ਗਿਆ ਤੇ ਉਦੋਂ ਉਹਨੇ ਰੋਲਾ ਕਿਉਂ ਨਹੀਂ ਪਾਇਆ ਵੀ ਬਾਕੀਆਂ ਨੇ ਕੁੰਡੀ ਲੱਗੀ ਹੋਈ ਹੈ ਜਦੋਂ ਸ਼ਾਇਦ ਇਹ ਰੱਟਾ ਭੀ ਜਦੋਂ ਉਦੋਂ ਕਹਿੰਦਾ ਵੀ ਬਾਕੀਆਂ ਨੇ ਵੀ ਕੁੰਡੀ ਲਾਈ ਹੋਈ ਹੈ ਰੋਡ ਜਦੋਂ ਉਹਦੀ ਜਿਹੜੀ ਚੱਕੀ ਜਾਂਦੀ ਤਾਂ ਉਹ ਸੜਕ ਤੇ ਬਹਿ ਜਾਂਦਾ ਸੀ ਪਰ ਜਦੋਂ ਹੁਣ ਬਿਜਲੀ ਦੀ ਚੋਰੀ ਉਹਦੇ ਫੜੀ ਗਈ ਤੇ ਉਸ ਦਿਨ ਉਹ ਕਿਉਂ ਨਹੀਂ ਬੈਠਾ ਉੱਥੇ ਉਹਨੇ ਤਿੰਨ ਸਟੇਟਮੈਂਟਾਂ ਦਿੱਤੀਆਂ ਤਿੰਨਾਂ 'ਚ ਫਰਕ ਹੈ ਜਿਹੜੀ ਪਹਿਲਾਂ ਉਹਨੇ ਰੀਲ ਪਾਈ ਉਹ ਕਹਿੰਦਾ ਵੀ ਮੈਂ ਅਨਵਟਰ ਵੀਕ ਹੋ ਗਿਆ ਸੀ ਤਾਂ ਤਾਰ ਲਾਈ ਹੈ ਤੇ ਉਹਦੀ ਵੀਡੀਓ ਪਾਤੀ ਦੂਜੀ ਵਾਰੀ ਉਹ ਕਹਿੰਦਾ ਵੀ ਖੰਡਾ ਸਾਹਿਬ ਕਿਸੇ ਨੇ ਧੋਣਾ ਸੀ ਇਨਵਰਟਰ ਤੇ ਚੱਲਦਾ ਨਹੀਂ ਸੀ ਤਾਂ ਕੁੰਡੀ ਪਾ ਲਈ ਤੀਜੀ ਵਾਰੀ ਉਹ ਕਹਿੰਦਾ ਵੀ ਮੈਂ ਪਿਛਲੀਆਂ ਗੱਲਾਂ ਝੂਠ ਬੋਲ ਰਿਹਾ ਸੀ ਪਰ ਮੈਂ ਬਿਜਲੀ ਵਾਲਿਆਂ ਨੂੰ ਪੈਸੇ ਦਿੰਦਾ ਸੀਗਾ ਉਹ ਮੇਰੇ ਤੋਂ ਮਹੀਨਾ ਲੈ ਕੇ ਜਾਂਦੇ ਸੀ ਤੇ ਮੈਂ ਤਾਂ ਕੁੰਡੀ ਲਾ ਲਈ ਹੁਣੇ ਜਿੰਨਾਂ ਨੂੰ ਮਹੀਨਾ ਦਿੰਦਾ ਸੀ ਨਹੀਂ ਦਿੰਦਾ ਸੀ ਉਹ ਤਾਂ ਇਹਨੂੰ ਪਤਾ ਵੈ ਸਾਡੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ ਅਸੀਂ ਕਿਸੇ ਅਫਸਰ ਉੱਤੇ ਕਹਿ ਨਹੀਂ ਰਹੇ ਰਿਹਾ ਕਿ ਤੇ ਵੀ ਕਿਸੇ ਨੇ ਲਈ ਰਿਸ਼ਵਤ ਜਾਂ ਨਹੀਂ ਲਈ ਉਹਨਾਂ ਨੂੰ ਜਿਹੜਾ ਆਪਣਾ ਕੰਮ ਸੀਗਾ ਫ્લાਇੰਗ ਦਾ ਉਹਨਾਂ ਨੇ ਆਪਣਾ ਕੰਮ ਕੀਤਾ। ਤੁਹਾਨੂੰ ਕੋਈ ਇਤਰਾਜ ਨਹੀਂ ਰਿਹੜੀ। ਤੁਹਾਨੂੰ ਕੋਈ ਇਤਰਾਜ ਨਹੀਂ ਰਿਹੜੀ ਲਾਵੇ ਭਾਵੇਂ ਇੱਕ ਮੰਜ਼ਲ ਹੋਰ ਬਣਾ ਕੇ ਲਾਵੇ ਉਹ ਪ੍ਰਸ਼ਾਸਨ ਨੇ ਦੇਖਣਾ ਤੁਹਾਨੂੰ ਕੋਈ ਦਿੱਕਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਗੜੀ ਬਾਬਾ ਬਰਗਰ ਨੇ ਪਿਛਲੇ ਦਿਨੀ ਪੋਸਟ ਭਾਈ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇਹ ਬਿਲਕੁਲ ਗਲਤ ਹੈ। ਸਾਡੀ ਕਮੇਟੀ ਦਾ ਤਾਂ ਕੋਈ ਲੈਣ ਦੇਣ ਨਹੀਂ ਕੋਈ ਸੰਬੰਧ ਨਹੀਂ ਹੈ। ਇਹ ਪਤਾ ਨਹੀਂ ਕਿਉਂ ਬੇਵਜਾ ਮਤਲਬ ਸਾਨੂੰ ਪਰੇਸ਼ਾਨ ਕਰਨਾ ਚਾਹੁੰਦਾ ਹੈ। ਔਰ ਬਾਰ-ਬਾਰ ਪੋਸਟਾਂ ਔਰ ਦਈ ਵੀਡੀਓ ਰੀਲਸ ਪਾਉਂਦਾ ਵਾ ਔਰ ਸਾਡੀ ਬੇਨਤੀ ਹੈ ਕਿ ਅਗਰ ਕੋਈ ਗੱਲ ਹੈ ਤੇ ਆਪਣੀ ਰੱਖੇ ਪਰ ਸਾਡੇ ਨਾਲ ਦਾ ਕੋਈ ਸੰਬੰਧ ਨਹੀਂ ਤੁਹਾਨੂੰ ਦੱਸਿਆ ਜਿਵੇਂ ਸਾਰਿਆਂ ਨੇ ਕਿ ਜਿਹੜੀ ਪਰੇ ਲੱਗੀ ਹੋਈ ਹੈ ਪਹਿਲਾਂ ਦੀ ਲੱਗੀ ਹੋਈ ਹੈ ਔਰ ਸਾਨੂੰ ਨਾ ਪਹਿਲਾਂ ਤਕਲੀਫ ਸੀ ਨਾ ਅੱਜ ਤਕਲੀਫ ਹੈ ਇਹਨੂੰ ਜੁਰਮਾਨਾ ਪਿਆ ਬਿਜਲੀ ਬੋਰਡੋਂ ਪਿਆ ਵਾ ਉਹਦੇ 'ਚ ਸਾਡਾ ਕਿਸੇ ਦਾ ਕੋਈ ਰੋਲ ਨਹੀਂ ਹੈਗਾ ਜਦੋਂ ਸਣੀਰੀ ਆਪ ਵੀ ਬੇਨਤੀ ਹੈ ਕਿ ਤੁਸੀਂ ਨਿਰਪੱਖ ਹੋ ਕੇ ਵਿੱਚ ਸਾਡਾ ਸਾਥ ਦਿਓ ਜਿਹੜਾ ਜਿਹੜਾ ਸਰੋਵਾਰਨਾ ਐਜੂਕੇਸ਼ਨ ਆ ਰਿਹਾ ਵੀ ਉਸੀ ਰੇੜੀ ਚੁਕਾਈ ਬਿਲਕੁਲ ਉਹਨੇ ਉਹ ਤਾਂ ਗੁਰੂ ਕਰਨ ਵਾਲੀ ਰੱਖਾ ਕਰਨ ਵਾਲੇ ਕੋਈ ਇਹਦੇ ਕੋਲ ਆ ਕੇ ਹੋਣੇ ਆ ਸਾਡਾ ਤਾਂ ਇਹਨਾਂ ਕੋਲ ਰੋਲ ਹੀ ਨਹੀਂ ਹੈਗਾ ਤਾਂ ਸਪਸ਼ਟ ਹਰਦਾ ਕੋਈ ਨਹੀਂ ਲੈ ਰੇੜੀ ਅੱਜ ਵੀ ਖੜੀ ਹੈ ਉੱਥੇ ਰੇੜੀ ਉੱਥੇ ਚੱਕੀ ਨਹੀਂ ਗਈ ਰੇੜੀ ਉੱਥੇ ਖੜੀ ਹੈ ਸਿਰਫ ਬਿਜਲੀ ਵਿਭਾਗ ਨੇ ਜਿਹੜਾ ਉਹਦੇ ਸੰਬੰਧ ਕਰਦੇ ਆ ਉਹਦੇ ਬਾਅਦ ਇਹਨਾਂ ਆ ਆ ਭੱਜਿਆ ਅੱਜ ਤੋਂ 15 ਦਿਨ ਪਹਿਲਾਂ ਤੱਕ ਉਹਦੇ ਜਿਹੜੇ ਨਾਲ ਦੇ ਬੰਦੇ ਸੀਗੇ ਉਹ ਰੇੜੀ ਚਲਾ ਰਹੇ ਸੀ ਉੱਥੇ ਜਿਸ ਤਰ੍ਹਾਂ ਬਾਈ ਨੇ ਤੁਹਾਡੇ ਸਾਰਿਆਂ ਦਾ ਨਾਮ ਲੈ ਰਿਆ ਕੀ ਲੱਗਦਾ ਉਹਦੇ ਪਿੱਛੇ ਕੋਈ ਸ਼ਖਸ ਹੈ ਜਿਹੜਾ ਇਹ ਕਹਿ ਰਿਹਾ ਉਹ ਬਾਅਦਿਕ ਤੌਰ ਤੇ ਥੋੜਾ ਜਿਹਾ ਪਰੇਸ਼ਾਨ ਹੋਣ ਕਰਕੇ ਇਹ ਚੀਜ਼ਾਂ ਕਰ ਰਿਹਾ ਥਾਂ বিনা ਇਸ ਲਈ ਆਸਥਾ ਬਹੁਤ ਅਸੰਤਾਨ ਹੋਰ ਥਾਂ ਦੇ ਦਿਨ ਤੱਕ ਮਤਲਬ ਬਲੰਦੀਆਂ ਤੇ ਆਪਣੇ ਸਾਰਾ ਰੋਕ ਪੂਰੀ ਆਸਥਾ ਬਸ ਬਧਰਾਮ ਕਰਨਾ ਚਾਹੁੰਦੇ ਬੇਸਿਕ ਤਰਾਹੀ ਹੀ ਨਜ਼ਰ ਆਉਂਦਾ ਹੈ ਇਸ ਤੋਂ ਇਲਾਵਾ ਮੈਂ ਤਾਂ ਇੱਕ ਸਾਰੀ ਸੰਗਤ ਨੂੰ ਨਾ ਇੱਕ ਸਾਰੀ ਸੰਗਤ ਨੂੰ ਜਿਹੜੇ ਸਾਰੇ ਦੇਖ ਰਿਹਾ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਇਹਦੀਆਂ ਨਾ ਪਿਛਲੀਆਂ ਸਕ੍ਰੋਲ ਕਰਕੇ ਵੀਡੀਓ ਵੀ ਦੇਖੇ ਜਾਂਨ ਵੀ ਇਹ ਬਾਕੀ ਵੀਡੀਓ ਕਿਵੇਂ ਪਾਉਂਦਾ ਵੀ ਉਹ ਪੂਰਨ ਸਿੱਖਾ ਸਿੱਖੀ ਦੇ ਵਿੱਚ ਐ ਤੇ ਦੂਜੀ ਐ ਸਾਰੇ ਤਰ੍ਹਾਂ ਦੀਆਂ ਵੀਡੀਓ ਪਾਈਆਂ ਹੁੰਦੀਆਂ ਵੀ ਆਪਣੇ ਆਪ ਨੂੰ ਮਜ਼ਾਕ ਵਿੱਚ ਲੈ ਕੇ ਵੀ ਗਿਆ ਹੁੰਦਾ ਸੀਰੀਅਸ ਵੀ ਹੁੰਦਾ ਤੇ ਫਿਰ ਉਹ ਆਪਣੇ ਆਪ ਨੂੰ ਇੱਕ ਗਰੀਬ ਸਿੱਖ ਵੀ ਕਹੀ ਜਾਂਦਾ ਪਹਿਲਾਂ ਇਹਨੂੰ ਪੁੱਛਿਆ ਜਿਵੇਂ ਵੀ ਸਾਡੇ ਤੋਂ ਤਕਲੀਫ ਕੀ ਐ ਸਾਡੇ ਨਾਲ ਕੋਈ ਬੋਲਚਾਲ ਨਹੀਂ ਹੈਗੀ ਸਾਡੇ ਨਾਲ ਕੋਈ ਸਬੰਧ ਨਹੀਂ ਹੈਗੇ ਸਾਨੂੰ ਰੇੜੀ ਦਾ ਕੋਈ ਫਰਕ ਨਹੀਂ ਨਾ ਅੱਜ ਐ ਨਾ ਪਹਿਲਾਂ ਸੀ ਨਾ ਹੋਣਾ ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੈਗੀ ਨਾ ਅਸੀਂ ਸਾਡਾ ਮੇਲ ਆ ਨਾ ਜੋਲ ਹੈ ਬਾਕੀ ਵੀ ਰਿਹੜੀਆਂ ਲੱਗੀਆਂ ਕਿਸੇ ਅਸੀਂ ਕਿਸੇ ਨੂੰ ਅਸੀਂ ਇਹਦੇ ਤੋਂ ਇਲਾਵਾ ਹੋਰ ਵੀ ਕਿਸੇ ਨੂੰ ਤੰਗ ਨਹੀਂ ਕਰਦੇ ਸੰਗਤ ਕਹਿੰਦੀ ਹੈ ਵੀ ਰਿਹੜੀਆਂ ਬਾਰੇ ਅਸੀਂ ਫਿਰ ਵੀ ਨਹੀਂ ਕਰਦੇ ਚਲੋ ਗਰੀਬ ਰੋਟੀ ਖਾਈ ਜਾਂਦੇ ਹਾਂ ਪਰ ਇਹ ਜਿਹੜਾ ਹੈਗਾ ਨਾ ਕਿਸੇ ਦਾ ਨਾਲ ਲੈਣਾ ਗਲਤ ਗੱਲ ਹੈ